ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Madahar Dairy farm ਤੇ। ਜਿਵੇਂ ਕਿ ਤੁਹਾਨੂੰ ਪਤਾ ਬਈ, ਆਪਾਂ ਕੱਟੀਆਂ ਦੀ ਵੀਡੀਓ ਕਵਰ ਕਰਦੇ ਰਹਿੰਦੇ ਆ। ਅੱਜ ਆਪਾਂ ਆਪਦੀ ਪਿੰਡ ਚੋਂ ਵੀਡੀਓ ਕਵਰ ਕਰ ਰਹੇ ਆ। ਬਾਬਾ ਜੀ ਦਾ ਘਰ ਹੈਗਾ ਭੰਬਾਬੱਦੀ ਰੋਡ ਤੇ, ਤੇ ਨੇੜੇ ਪਾਣੀ ਵਾਲੀ ਟੈਂਕੀ ਪੈ ਜਾਂਦੀ ਹੈ। ਸਾਡੇ ਪਿੰਡ ਦੇ ਵਿੱਚ ਇੱਕ ਹੀ ਆ ਪਾਣੀ ਵਾਲੀ ਟੈਂਕੀ, ਉੱਥੋਂ ਪੰਜ ਸੌ ਮੀਟਰ ਤੇ ਬਾਬਾ ਜੀ ਦਾ ਘਰ ਹੈ ਖੇਤਾਂ ਦੇ ਵਿੱਚ। ਤੇ ਬਾਬਾ ਜੀ ਦਾ ਨੀਲੇ ਨਾਮ ਤੋਂ ਬਾਬਾ ਜੀ ਮਸ਼ਹੂਰ ਨੇ, ਜਿਹਨੂੰ ਮਰਜ਼ੀ ਪੁੱਛ ਲਓ ਵੀ ਨੀਲੇ ਬਾਬੇ ਦੇ ਘਰੇ ਜਾਣਾ। ਤੇ ਅੱਜ ਬਾਬਾ ਜੀ ਲਵੇ ਸੱਤ ਕੱਟੀਆਂ ਤੇ ਇੱਕ ਬੱਛੀ ਹੈ। ਆਜੋ ਬਾਈ, ਕਰਾਉਣੇ ਆ ਤੁਹਾਨੂੰ ਕੱਟੀਆਂ ਚੈੱਕ। ਪਹਿਲਾਂ ਛੋਟੀ ਕੱਟੀ ਤੋਂ ਆਜੋ ਫਿਰ, ਉਧਰ ਮਰਵਾ ਕੈਮਰਾ ਬਾਈ। ਇਹਦੀ ਬਈ ਉਮਰ ਇੱਕ ਸਾਲ ਉਮਰ ਹੈ, ਸਿੰਗੀ ਪੂਰੀ ਵਧੀਆ ਲੱਗੀ ਹੈ। ਰੇਟ ਇਹਦਾ ਬਈ ਵਧੀਆ ਰਹਿਣਾ, ਕਿਉਂਕਿ ਇਹ ਪੂਰੀ ਸਮੀ ਪਲੀ ਹੈ ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਪੰਦਰਾਂ ਲੀਟਰ ਹੈ। ਜੇ ਹੁਣ ਤੁਸੀਂ ਵਧੀਆ ਬਰੀਡ ਦੀ ਕੱਟੀ ਲਓਗੇ ਬਈ, ਮਹਿੰਗੀ ਤਾਂ ਮਿਲੂਗੀ ਉਹ, ਠੀਕ ਆ। ਇਹਦਾ ਤਾਂ ਕਰਕੇ ਰੇਟ ਜ਼ਿਆਦਾ ਆ। ਪਹਿਲਾਂ ਤਾਂ ਇਹਦੀ ਝੋਲੀ ਤੇ ਮਾਰ ਕੈਮਰਾ ਬਈ, ਕਿਉਂਕਿ ਐਡੀ ਛੋਟੀ ਕੱਟੀ ਦੀ ਝੋਲੀ ਤੁਸੀਂ ਆਪ ਹੀ ਦੇਖ ਲਓ ਕਿਵੇਂ ਬਣੀ ਹੋਈ ਆ। ਥਣ ਦੇਖ ਲਓ ਕਿਹੜੇ ਕਿਹੜੇ ਲੱਗੇ ਪਏ ਆ। ਇਹ ਤਾਂ ਕਰਕੇ ਇਹਦਾ ਰੇਟ ਜ਼ਿਆਦਾ ਆ। ਕਈ ਕਿਤੇ ਕਹਿ ਦੇਣ ਵੀ ਛੋਟੀ ਜਿਹੀ ਕੱਟੀ ਆ, ਪੰਦਰਾਂ ਹਜ਼ਾਰ ਮੰਗ ਲਿਆ ਬਈ। ਬਰੀਡ ਦਾ ਤਾਂ ਐ ਨਹੀਂ ਪਤਾ, ਤੀਹ ਤੀਹ ਹਜ਼ਾਰ ਲੋਕ ਜੰਮਦੀਆਂ ਨਾਲ ਮੰਗੀ ਜਾਂਦੇ ਨੇ, ਠੀਕ ਹੈ। ਇਹਦਾ ਫੇਰ ਵੀ ਆਪਾਂ ਪੰਦਰਾਂ ਹੀ ਮੰਗਿਆ, ਤਾਂ ਕਰਕੇ ਇਹਦਾ ਰੇਟ ਜ਼ਿਆਦਾ। ਆਪਾਂ ਪੰਦਰਾਂ ਹਜ਼ਾਰ ਦੇ ਵਿੱਚੋਂ ਵੀ ਮਾਣ ਤਾਣ ਕਰ ਦਾਂਗੇ। ਇੱਕ ਸਾਲ ਦੀ ਇਹਦੀ ਉਮਰ ਹੈ। ਸਿੰਗ ਸੁੰਗ ਤੁਹਾਨੂੰ ਕਰਾ ਤੇ ਚੈੱਕ, ਤੇ ਆ ਜਾ ਇੱਧਰ ਅੱਗੇ ਬਈ। ਆਹ ਕੱਟੀ ਨੂੰ ਦੇਖੋ ਬਈ, ਸਿੰਗ ਬਹੁਤ ਵਧੀਆ ਲੱਗਿਆ, ਰਿੰਗ ਸਿੰਗ ਲੱਗਿਆ, ਜਮੀ ਕੁੰਡਾ ਨਾਲ ਹੀ ਮੁੜਿਆ ਪਿਆ, ਉਂਗਲੀ ਲੰਘਦੀ ਆ ਕੱਲੀ ਵਿੱਚ ਦੀ ਥੋੜੀ ਜੀ। ਇਹ ਕੱਟੀ ਆਪਾਂ ਪੂਰੀ ਵਧੀਆ ਕੱਟੀ ਆ, ਤੁਹਾਨੂੰ ਦਿਖਾਉਣੇ ਇੱਧਰ ਕਰਕੇ। ਹੋ ਚਲ ਉਧਰੋਂ ਹੈ। ਪਿੱਠ ਪੁੜੀ ਥੋੜੀ ਜਿਹੀ ਲਿੱਸੀ ਜ਼ਰੂਰ ਹੈ, ਵਧੀਆ ਸੇਵਾ ਕਰੋਗੇ, ਕਿਉਂਕਿ ਬਾਈ ਕੱਟੀਆਂ ਖਰੀਦਦਾ ਰਹਿੰਦਾ, ਜਿੱਥੋਂ ਖਰੀਦਦਾ ਕੋਈ ਸੇਵਾ ਘੱਟ ਕਰਨ ਵਾਲਾ ਹੁੰਦਾ, ਆਪਦੇ ਆਪਦੇ ਘਰਾਂ ਦਾ ਹੁੰਦਾ ਜਿਵੇਂ ਹੁੰਦਾ ਹਨਾ ਬਈ। ਇਹ ਕੱਟੀ ਬਾਈ ਹਜ਼ਾਰ ਰੁਪਏ ਦੀ ਮਿਲ ਜੂ। ਤੇ ਅੱਗੇ ਕੱਟੀ ਆ ਗਈ ਆਹ ਬਈ, ਸਿੰਗ ਇਹਨੂੰ ਵੀ ਬਹੁਤ ਵਧੀਆ ਲੱਗਿਆ, ਜੈਡ ਬਲੈਕ ਦੇ ਵਿੱਚ ਇਹ ਕੱਟੀ ਹੈ। ਇਹ ਆਪਾਂ ਖੋਲ ਕੇ ਤਾਂ ਨਹੀਂ ਦਿਖਾਈਆਂ, ਘਰਾਂ 'ਚ ਬੰਨੀਆਂ ਹੁੰਦੀਆਂ ਨੇ ਯਾਰ, ਇੱਥੇ ਥੋੜਾ ਜਿਹਾ ਕਰਦੀਆਂ ਨੇ ਲੱਤਬਾਜੀ ਇਹ। ਆਹ ਦੇਖੋ ਹੁਣ ਭਿੜੀ ਜਾਂਦੀਆਂ ਨੇ, ਕਿਉਂਕਿ ਅੱਡ ਅੱਡ ਘਰਾਂ 'ਚੋਂ ਖਰੀਦੀਆਂ ਹੋਈਆਂ ਨੇ, ਤਾਂ ਕਰਕੇ ਓਪਰਾ ਕਰ ਰਹੀਆਂ ਨੇ। ਇਹ ਜੈਡ ਬਲੈਕ ਹੈ, ਇਹ ਵੀ ਬਾਈ ਹਜ਼ਾਰ ਰੁਪਏ ਦੀ ਮਿਲ ਜੂ ਬਈ। ਝੋਲੀ ਝੂਲੀ ਇਹਨੂੰ ਵੀ ਬਹੁਤ ਵਧੀਆ ਲੱਗੀ ਆ। ਹੈੱਡ ਕਰੋ ਚੈੱਕ ਤੁਸੀਂ, ਸਿੰਗ ਕਰੋ ਚੈੱਕ, ਪੂਰੀ ਜੈਡ ਬਲੈਕ ਦੇ ਵਿੱਚ ਹੈ। ਵਧੀਆ ਸੀਮਨ ਦੀਆਂ ਕੱਟੀਆਂ ਨੇ, ਘਰਾਂ 'ਚੋਂ ਖਰੀਦੀਆਂ ਹੋਈਆਂ। ਤੇ ਮਰਵਾ ਦੇ ਅੱਗੇ ਕੈਮਰਾ, ਇਹਨੂੰ ਵੀ ਰਿੰਗ ਸਿੰਗ ਲੱਗਿਆ ਦੇਖੋ, ਜਮੀ ਲਵੋਂ ਮੋੜ ਲਿਆ, ਹੈੱਡ ਪੂਰਾ, ਬੂਥ ਬਾਥ ਦੀ ਕਰਾ ਕੁਆਲਿਟੀ ਚੈੱਕ। ਇਹਦਾ ਰੇਟ ਬਈ ਕੀ ਰਹਿਣਾ?
ਸਤਾਈ ਹਜ਼ਾਰ।
ਇਹਦਾ ਸਤਾਈ ਹਜ਼ਾਰ ਰੁਪਇਆ ਰੇਟ ਰਹਿਣਾ ਬਈ। ਇਹਨੂੰ ਵੀ ਕਰਾ। ਇਹਦੀ ਉਮਰ ਕੀ ਰਿਹਾ ਕੀ ਆ ਬਈ?
ਇਹ ਸਵਾ ਸਾਲ।
ਸਵਾ ਸਾਲ ਉਮਰ ਹੈ। ਬੂਥ ਬਾਥ ਇਹਨੂੰ ਵੀ ਲੰਬੀ ਹੈ ਦੇਖੋ, ਪੂਰੀ ਵਧੀਆ ਕੁਆਲਿਟੀ ਚ। ਲੈ ਹੋ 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 ਇੱਧਰ ਹੋ ਜਾ। ਝੋਲੀਆਂ ਝੋਲੀਆਂ ਸਾਰੀਆਂ ਨੂੰ ਬਹੁਤ ਵਧੀਆ ਲੱਗੀਆਂ ਹੋਈਆਂ ਨੇ ਬਈ। ਤੇ ਆ ਗਈ ਅੱਗੇ ਆਹ ਬਈ, ਇਹਦੇ ਵੀ ਰਿੰਗ ਸਿੰਗ ਲੱਗਿਆ, ਜਮੀ ਮੁੜਿਆ ਪਿਆ ਦੇਖ ਲਓ, ਨਾ ਲੱਗਣ ਤੋਂ ਥੋੜਾ ਜੀ। ਲੈਂਥ ਲੌਂਥ ਦੇਖੋ ਹੈੱਡ ਦੀ, ਬੂਥ ਬਾਥ ਇਹਦੀ ਵੀ ਕਰਾ ਦੇ ਚੈੱਕ ਬਈ। ਪਿੱਠ ਪੁੜਾ ਇਹਦਾ ਸਾਰੀਆਂ ਨਾਲੋਂ ਰਾਜੀ ਹੈ, ਉਮਰ ਚ ਵੱਡੀ ਆ ਗਈ ਹੈ ਨਾ ਬਈ। ਇਹਦਾ ਰੇਟ ਕੀ ਹੈ ਬਈ?
ਇਹਦਾ
ਇਹਦਾ ਤੇਈ ਹਜ਼ਾਰ ਰੁਪਏ ਲੈ ਮਿੱਤਰੋ। ਹੋ ਹੋ ਹੋ, ਇਹ ਜੈਡ ਬਲੈਕ, ਇਹ ਵੀ ਜੈਡ ਬਲੈਕ ਆ ਗਈ ਬਾਈ। ਚੱਲ ਹੋ ਜਾ ਇੱਧਰ। ਰੁਪਈਏ ਦੇ ਵਿੱਚ ਤੁਸੀਂ ਕੱਟੀ ਦੀ ਕੁਆਲਿਟੀ ਚੈੱਕ ਕਰੋ, ਨਹੀਂ ਆਮ ਵਪਾਰੀ ਤੀਹ ਪੈਂਤੀ ਹਜ਼ਾਰ ਰੁਪਏ ਮੰਗਦੇ ਨੇ ਏਡੀ ਕੱਟੀ ਦਾ। ਬੂਥ ਬਾਥ ਦੇਖੋ, ਜੈਡ ਬਲੈਕ ਆ ਪੂਰੀ। ਪੂੰਛ ਵੀ ਕਰਾ ਦਾਂਗੇ ਚੈੱਕ। ਆਹ ਦੇਖੋ, ਜਮਾਂ ਪੂੰਛ ਵੀ ਜੈਡ ਬਲੈਕ ਆ, ਝੋਲੀ ਝੂਲੀ ਬਹੁਤ ਵਧੀਆ ਲੱਗੀ ਆ। ਦੇਖ ਲਓ, ਇੱਕ ਵਾਲ ਵੀ ਚਿੱਟਾ ਨਹੀਂ ਹੈਗਾ ਬਾਈ ਤੇ ਨਾ ਹੀ ਲਾਲ ਹੈ, ਪੂਰੀ ਵਧੀਆ ਸਮੀ ਪਲੀ ਕੱਟੀ ਹੈ। ਤੇ ਜਿਹੜੀ ਆਹ ਅੱਗੇ ਆ ਗਈ, ਇਹਦੀ ਉਮਰ ਬਈ?
ਇਹ ਪੌਣੇ ਦੋ ਸਾਲ।
ਇਹਦਾ ਰੇਟ ਕੀ ਹੈ?
ਇਹਦਾ ਸਤਾਈ।
ਇਹਦਾ ਸਤਾਈ ਹਜ਼ਾਰ ਰੁਪਇਆ ਰੇਟ ਹੈ, ਪੌਣੇ ਦੋ ਸਾਲ ਉਮਰ ਹੈ ਬਾਈ। ਇਹ ਥੋੜਾ ਜਿਹਾ ਉਪਰਾ ਕਰਦੀ ਇਹਦੇ ਬੰਨੇ ਹੀ ਕਰਕੇ, ਕਿਉਂਕਿ ਘਰਾਂ ਚੋਂ ਲਿਆਂਦੀਆਂ ਹੋਈਆਂ। ਦੇਖੋ ਲੈ, ਥੋੜੇ ਜਿਹਾ ਐਂ ਜੇ ਕਰਦੀ ਆ, ਊਂ ਤਾਂ ਸੀਲ ਹੈ, ਜਿਵੇਂ ਮਰਜੀ ਫੇਰੀ ਜਾਓ ਹੱਥ। ਪਸ਼ੂ ਜ਼ਿਆਦਾ ਹੋਣ ਕਰਕੇ ਇੱਕ ਕੈਮਰੇ ਤੋਂ ਡਰਦੀਆਂ ਨੇ। ਤੇ ਜਿਹੜੀ ਅੱਗੇ ਆ ਗਈ ਕੱਟੀ ਬਈ ਆਹ?
ਇਹ ਸਵਾ ਦੋ ਸਾਲ।
ਸਵਾ ਦੋ ਸਾਲ ਦੀ ਬਈ। ਇਹਦਾ ਰੇਟ ਆ ਥੋੜਾ ਜਿਹਾ ਜ਼ਿਆਦਾ, ਕਿਉਂਕਿ ਇਹ ਤਾਂ ਬਸ ਬਈ ਐਂ ਲਾ ਲਓ ਵੀ ਪੰਜ ਚਾਰ ਮਹੀਨਿਆਂ ਦੇ ਵਿੱਚ ਸੀਮਨ ਲੈ ਲੂਗੀ। ਬੂਥ ਬਾਥ ਇਹਦੀ ਦੇਖੋ, ਝੋਟੀ ਉਹ ਬਣੀ ਪਈ ਹੈ। ਇਹ ਤੇਤੀ ਹਜ਼ਾਰ ਰੁਪਏ ਦੀ ਹੈ। ਕਰਾ ਇਹਦੀ ਕੁਆਲਿਟੀ ਚੈੱਕ, ਇੱਧਰ ਨੂੰ ਕਰ। ਓ ਹੋ, ਝੋਲੀ ਇਹਨੂੰ ਵੀ ਥਣ ਥੁਣ ਦਿਖਾ ਮਾੜਾ ਜਿਹਾ ਕੈਮਰਾ ਲਵੇ ਲਾ ਕੇ। ਬੂਥ ਬਾਥ ਬਹੁਤ ਲੰਬੀ ਆ ਬਾਈ, ਪੰਜ ਚਾਰ ਮਹੀਨਿਆਂ ਦੇ ਵਿੱਚ ਹੀ ਇਹ ਸੀਮਨ ਲੈ ਲੂਗੀ, ਵਧੀਆ ਝੋਟੀ ਬਣ ਜੂਗੀ। ਲੈ ਹੁਣ ਇੱਧਰ ਮਾਰ ਕੈਮਰਾ। ਜੇ ਕਿਸੇ ਵੀ ਮੇਰੇ ਵੀਰ ਨੇ ਬਈ ਇਕੱਠਾ ਇਹ ਦੜਾ ਚੱਕਣਾ ਹੈ, ਦੜਾ ਇਹ ਆਪਾਂ ਤੁਹਾਨੂੰ ਚੌਵੀ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ ਸਾਰੀਆਂ ਹੀ, ਚਾਹੇ ਉਹ ਪੰਦਰਾਂ ਵਾਲੀ ਲਾ ਲਓ। ਕਈ ਮੇਰੇ ਵੀਰ ਕਹਿਣਗੇ ਵੀ ਹੁਣ ਉਹ ਪੰਦਰਾਂ ਵਾਲੀ ਵੀ ਚੌਵੀ ਦੀ ਹੋ ਜੂ, ਫਿਰ ਤਾਂ ਬਈ ਆ ਤੇਤੀ ਵਾਲੀ ਵੀ ਅਸੀਂ ਚੌਵੀ ਦੀ ਉਹ ਫੜਾਵਾਂਗੇ, ਆ ਸਤਾਈ ਵਾਲੀ ਵੀ ਚੌਵੀ ਦੀ ਦੇ ਦਾਂਗੇ। ਸਾਰੀਆਂ ਚੌਵੀ ਹਜ਼ਾਰ ਦੇ ਹਿਸਾਬ ਨਾਲ ਇਹ ਦੜਾ ਚੁਕਾ ਦਾਂਗੇ। ਤੇ ਬਾਕੀ ਰਹੀ ਗੱਲ, ਜਿਹੜਾ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊ, ਚੈਨਲ ਸਬਸਕ੍ਰਾਈਬ ਕਰਕੇ ਆਊ, ਪੰਜ ਸੌ ਰੁਪਇਆ ਕੱਟੀ ਮਗਰ। ਤੁਸੀਂ ਫੋਨ ਕਰ ਲਿਓ, ਬਾਬਾ ਜੀ ਸਾਡੇ ਪਿੰਡ ਦੇ ਹੀ ਨੇ, ਸਾਨੂੰ ਚਾਹੇ ਲਵੇ ਬੁਲਾ ਲਿਓ, ਪੰਜ ਸੌ ਰੁਪਇਆ ਅਸੀਂ ਆਪ ਤੁਹਾਨੂੰ ਛੋਟ ਕਰਵਾਵਾਂਗੇ। ਚੈਨਲ ਫੋਲੋ ਕਰਿਆ ਹੋਣਾ ਚਾਹੀਦਾ, ਵੀਡੀਓ ਸ਼ੇਅਰ ਕਰੀ ਹੋਣੀ ਚਾਹੀਦੀ ਹੈ। ਪੈਂਤੀ ਸੌ ਰੁਪਇਆ ਤੁਹਾਨੂੰ ਮੈਂ ਡਿਸਕਾਊਂਟ ਦਵਾਊਂ ਆਪ ਲਵੇ ਖੜ ਕੇ ਬਈ। ਮੈਨੂੰ ਫੋਨ ਕਰ ਦਿਓ, ਮੇਰੇ ਪਿੰਡ ਦੇ ਬਾਬਾ ਜੀ ਨੇ, ਆਪਣਾ ਕਹਿਣਾ ਨਹੀਂ ਮੋੜਦੇ। ਇੱਕ ਵਾਰੀ ਮੈਨੂੰ ਫੋਨ ਕਰ ਦਿਓ ਵੀ ਅਸੀਂ ਪਹੁੰਚ ਗਏ ਬਈ ਕੱਟੀਆਂ ਲੈਣ, ਅਸੀਂ ਉਹਦੀ ਪਹੁੰਚ ਜਾਂਗੇ। ਪੈਂਤੀ ਸੌ ਰੁਪਇਆ ਤੁਹਾਨੂੰ ਆਪ ਡਿਸਕਾਊਂਟ ਦਵਾਊਂ, ਪਰ ਬਈ ਚੈਨਲ ਫੋਲੋ ਕਰਿਆ ਹੋਣਾ ਚਾਹੀਦਾ ਤੇ ਵੀਡੀਓ ਸ਼ੇਅਰ ਕਰੀ ਹੋਣੀ ਚਾਹੀਦੀ ਆ। ਸਾਰੀਆਂ ਕੱਟੀਆਂ ਦੇ ਕਿਹਨਾਂ ਫੇਰ ਮਰਵਾ ਦੇ ਕੈਮਰਾ। ਆ ਜੈਡ ਬਲੈਕ ਦੇਖ ਲਓ, ਕੌਣ ਦੇ ਦੂ ਬਈ ਤੇਈ ਹਜ਼ਾਰ ਰੁਪਏ ਦੀ ਐਡੀ ਕੱਟੀ? ਤੁਸੀਂ ਕਹਿੰਦੇ ਹੋ ਵੀ ਘੱਟ ਰੇਟਾਂ 'ਚ ਲੈ ਕੇ ਆ ਜਾਓ ਨਾ, ਅੱਜ ਆਪਾਂ ਜਮੀ ਸਸਤੀਆਂ ਲੈ ਕੇ ਆ ਗਏ। ਤੁਹਾਨੂੰ ਆਹ ਕੱਟੀ ਇੱਧਰ ਮਰਵਾ ਮਾੜਾ ਜਿਹਾ ਕੈਮਰਾ ਬੰਟੀ। ਆਹ ਕੱਟੀ ਤੁਹਾਨੂੰ ਮਹਿੰਗੀ ਜ਼ਰੂਰ ਲੱਗਣੀ ਆ ਬਈ, ਹਰੇਕ ਕਹਿੰਦਾ ਕਹੂਗਾ, ਕਮੈਂਟ ਵੀ ਆਉਣਗੇ ਸਾਨੂੰ ਵੀ ਇਹ ਛੋਟੀ ਕੱਟੀ ਐ, ਪੰਦਰਾਂ ਹਜ਼ਾਰ ਦੀ ਕਿੱਥੋਂ ਆ? ਪਰ ਜੇ ਤੁਸੀਂ ਬਰੀਡ ਤੇ ਕੰਮ ਕਰਨਾ ਨਾ, ਕੱਖ ਇਹਨੇ ਵੀ ਉਨੀ ਖਾਣੇ ਨੇ। ਜੇ ਤੁਹਾਨੂੰ ਸੋਲਾਂ ਸਤਾਰਾਂ ਲੀਟਰ ਇਹ ਦੁੱਧ ਦੇ ਰਹੀ ਹੈ ਤਿਆਰ ਹੋ ਕੇ, ਇੱਕ ਤੁਸੀਂ ਆਮ ਕੱਟੀ ਪਾਲਦੇ ਹੋ ਸੱਤ ਅੱਠ ਕਿਲੋ ਦੇਊਗੀ। ਇਹ ਵਧੀਆ ਜਾਤ ਦੀ ਕੱਟੀ ਹੈ ਬਈ, ਜਾਤ ਦੇ ਤਾਂ ਪੈਸੇ ਲੱਗਦੇ ਹੀ ਨੇ, ਠੀਕ ਆ, ਤਾਂ ਕਰਕੇ ਇਹ ਕੱਟੀ ਮਹਿੰਗੀ ਹੈ। ਤੁਸੀਂ ਐਂ ਦੇਖ ਲਓ, ਉਹ ਕੱਟੀ ਇਦੂੰ ਕਿੱਡੀ ਵੱਡੀ ਆ, ਬਾਬਾ ਜੀ ਬਾਈ ਹਜ਼ਾਰ ਰੁਪਏ ਦੀ ਦੇ ਰਹੇ ਨੇ, ਬਾਈ ਚੋਂ ਵੀ ਮਾਣ ਤਾਣ ਕਰ ਦੇਣਗੇ। ਇਹ ਕੱਟੀ ਛੋਟੀ ਹੈ ਤਾਂ ਵੀ ਮਹਿੰਗੀ ਹੈ। ਬਰੀਡ ਬਰੀਡ ਦਾ ਰੇਟ ਲੱਗਦਾ ਬਈ, ਇੱਥੇ ਗਧੇ ਘੋੜੇ ਦਾ ਮੁੱਲ ਅੱਡ ਅੱਡ ਹੁੰਦਾ, ਸਾਰਾ ਸੇਮ ਨਹੀਂ ਹੁੰਦਾ।
ਤਾਂ ਕਰਕੇ ਆਪਾਂ ਕਹਿਣੇ ਆ ਹਰੇਕ ਚੀਜ਼ ਕੁਆਲਿਟੀ ਦੇ ਹਿਸਾਬ ਨਾਲ ਵਿਕਦੀ ਹੈ। ਤੇ ਬਾਕੀ ਇੱਕ ਆ ਬਾਬਾ ਜੀ ਲਵੇ ਬੱਛੀ ਹੈ, ਆਪਾਂ ਉਹ ਕਰਾਉਣੇ ਆ ਬਾਹਰ ਚੈੱਕ, ਆ ਜਾਓ। ਇੱਕ ਆ ਗਈ ਮਿੱਤਰੋ ਵੀਰੇ ਆ ਬੱਛੀ, ਪੂਰੀ ਅੰਦਰੋਂ ਸਾਫ਼ ਹੈ, ਦਵਾਈ ਦਵੂਈ ਧਰਾਈ ਹੋਈ ਆ, ਟੀਕਾ ਲੈਣ ਦੇ ਕਾਬਲ ਹੀ ਹੈ। ਜੇ ਕਿਸੇ ਨੂੰ ਇਹ ਵੀ ਪਸੰਦ ਆਉਂਦੀ ਹੈ, ਰੇਟ ਇਹਦਾ ਹੀ ਬਹੁਤ ਘੱਟ ਹੈ, ਪੰਦਰਾਂ ਹਜ਼ਾਰ ਰੁਪਏ ਦੀ ਦੇ ਦੇਣੀ ਆ। ਤੇ ਜਦੋਂ ਬਈ ਇਹ ਸੂਣ ਤੇ ਆ ਗਈ ਨਾ, ਘੱਟ ਤੋਂ ਘੱਟ ਅੱਸੀ ਪਚਾਸੀ ਹਜ਼ਾਰ ਦੀ ਵਹਿੜ ਬਣੂ ਬਈ। ਕਿਸੇ ਨੂੰ ਵੀ ਚਾਹੀਦੀ ਆ, ਇਹ ਵੀ ਆਪਾਂ ਸਕਰੀਨ ਤੇ ਨੰਬਰ ਚਲਾ ਦਾਂਗੇ ਬਾਬਾ ਜੀ ਦਾ, ਸਾਰੀ ਜਾਣਕਾਰੀ ਤੁਸੀਂ ਫੋਨ ਤੇ ਲੈ ਸਕਦੇ ਹੋ। ਰੇਟ ਆਪਣੇ ਵੀਡੀਓ ਦੇ ਵਿੱਚ ਕਰਤੇ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਬਈ ਸਾਰਿਆਂ ਦਾ।